ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਮਈ 2024 ਵਿੱਚ ਵੱਡਾ ਸੂਰਜੀ ਤੂਫਾਨ ਆਇਆ, ਉਸ ਕਾਰਨ ਧਰਤੀ ਦੇ ਆਲੇ ਦੁਆਲੇ ਨਵੇਂ ਉੱਚ ਊਰਜਾ ਵਾਲੇ ਬੈਲਟ ਬਣੇ। ਇਹ ਨਵੇਂ ਰੇਡੀਏਸ਼ਨ ਵਾਲੇ ਬੈਲਟ NASA ਦੇ CubeSat ਉਪਗ੍ਰਹਿ CIRBE ਰਾਹੀਂ ਖੋਜੇ ਗਏ। ਇਹ ਖੋਜ ਅੰਤਰਿਕਸ਼ ਯਾਤਰਾ ਅਤੇ ਭਵਿੱਖ ਦੇ ਉਪਗ੍ਰਹਿਾਂ ਦੀ ਸੁਰੱਖਿਆ ਲਈ ਬਹੁਤ ਮਹੱਤਵਪੂਰਨ ਹੈ। ਧਰਤੀ ਦੇ ਆਲੇ ਦੁਆਲੇ ਵਿਦਯੁਤੀ ਕਣਾਂ ਦੇ ਦੋ ਸਥਾਈ ਬੈਲਟ ਹਨ, ਜੋ ਵੈਨ ਐਲਨ ਬੈਲਟ ਕਹਾਏ ਜਾਂਦੇ ਹਨ। ਪਰ 2024 ਦੇ ਮਈ ਮਹੀਨੇ ਵਿੱਚ ਆਏ ਤਗੜੇ ਸੂਰਜੀ ਤੂਫਾਨ ਨੇ ਧਰਤੀ ਦੇ ਆਲੇ ਦੁਆਲੇ ਦੋ ਨਵੇਂ ਟੈਂਪਰੇਰੀ ਬੈਲਟ ਤਿਆਰ ਕਰ ਦਿੱਤੇ ਹਨ। ਮਈ 2024 ਦੇ ਸੂਰਜੀ ਤੂਫਾਨ ਨੇ ਧਰਤੀ ਤੇ ਪਿਛਲੇ 20 ਸਾਲਾਂ ਵਿੱਚ ਸਭ ਤੋਂ ਵੱਧ ਪ੍ਰਭਾਵ ਪਾਇਆ। ਇਸ ਦੌਰਾਨ ਉੱਚ ਊਰਜਾਵਾਂ ਵਾਲੇ ਚਾਰਜਡ ਪਾਰਟੀਕਲ ਲਗਾਤਾਰ ਧਰਤੀ ਤੇ ਵਗਣ ਲੱਗੇ। ਆਕਾਸ਼ ਵਿੱਚ ਸ਼ਾਨਦਾਰ ਉੱਤਰੀ ਅਤੇ ਦੱਖਣੀ ਲਾਈਟਸ ਦੇਖਣ ਨੂੰ ਮਿਲੀਆਂ, ਪਰ GPS ਸੰਚਾਰ ਤੇ ਵੀ ਇਸ ਦਾ ਬਹੁਤ ਅਸਰ ਪਿਆ। NASA ਨੇ ਇਸ ਤੂਫਾਨ ਦੌਰਾਨ ਇੱਕ CubeSat ਉਪਗ੍ਰਹਿ CIRBE ਰਾਹੀਂ ਨਵੇਂ ਬੈਲਟ ਦੀ ਖੋਜ ਕੀਤੀ। ਇਹ ਉਪਗ੍ਰਹਿ 2023 ਵਿੱਚ ਲਾਂਚ ਹੋਇਆ ਸੀ, ਪਰ ਅਪ੍ਰੈਲ 2024 ਵਿੱਚ ਕੰਮ ਕਰਨਾ ਬੰਦ ਕਰ ਗਿਆ। ਪਰ ਜੂਨ 2024 ਵਿੱਚ ਇਹ ਅਚਾਨਕ ਮੁੜ ਚਾਲੂ ਹੋ ਗਿਆ ਅਤੇ ਰੇਡੀਏਸ਼ਨ ਬੈਲਟ ਦੀ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਹੋਈ। ਇਸ ਖੋਜ ਤੋਂ ਪਹਿਲਾਂ ਅਸਥਾਈ ਬੈਲਟ ਸਿਰਫ ਇਲੈਕਟ੍ਰੋਨਸ ਤੋਂ ਬਣੇ ਹੋਏ ਦਿਖਾਏ ਗਏ ਸਨ, ਪਰ ਇਹ ਨਵੇਂ ਬੈਲਟ ਪ੍ਰੋਟੋਨਸ ਨਾਲ ਵੀ ਭਰੇ ਹੋਏ ਹਨ, ਜੋ ਵਿਗਿਆਨੀਆਂ ਲਈ ਇੱਕ ਨਵੀਂ ਗੱਲ ਸੀ। ਇਹ ਬੈਲਟ ਨਵੇਂ 3 ਮਹੀਨਿਆਂ ਤੋਂ ਵੀ ਵਧੇਰੇ ਸਮੇਂ ਤੱਕ ਕਾਇਮ ਰਹੇ, ਜਦੋਂ ਕਿ ਆਮ ਤੌਰ ਤੇ ਕੁਝ ਹਫ਼ਤਿਆਂ ਵਿੱਚ ਖਤਮ ਹੋ ਜਾਂਦੇ ਹਨ। ਇਹ ਅਜਿਹਾ ਕਿਉਂ ਹੋਇਆ, ਇਹ ਸਮਝਣ ਲਈ ਵਿਗਿਆਨੀ ਹਲੇ ਵੀ ਗਹਿਰਾਈ ਨਾਲ ਰਿਸਰਚ ਕਰ ਰਹੇ ਨੇ। ਇਹ ਖੋਜ ਭਵਿੱਖ ਵਿੱਚ ਲਾਂਚ ਹੋਣ ਵਾਲੇ ਉਪਗ੍ਰਹਿਾਂ ਲਈ ਬਹੁਤ ਮਹੱਤਵਪੂਰਨ ਹੈ, ਖਾਸ ਕਰਕੇ ਜੀਓਸਟੇਸ਼ਨਰੀ ਔਰਬਿਟ ਵਿੱਚ ਜਾਣ ਵਾਲੇ ਸੈਟਲਾਈਟਸ ਲਈ। ਇਹ ਨਵੇਂ ਰੇਡੀਏਸ਼ਨ ਬੈਲਟ ਉਹਨਾਂ ਨੂੰ ਕੰਮਕਾਜੀ ਸਥਿਤੀ ਵਿੱਚ ਪ੍ਰਭਾਵ ਪਾ ਸਕਦੇ ਹਨ। ਜਦ ਕਿ CIRBE ਉਪਗ੍ਰਹਿ ਅਕਤੂਬਰ 2024 ਵਿੱਚ ਆਪਣੀ ਕਕਸ਼ਾ ਤੋਂ ਬਾਹਰ ਹੋ ਗਿਆ ਸੀ। ਉਸ ਦੀ ਖੋਜ ਵਿਗਿਆਨੀਆਂ ਨੂੰ ਸੂਰਜੀ ਤੂਫਾਨਾਂ ਅਤੇ ਉਹਨਾਂ ਦੇ ਪ੍ਰਭਾਵ ਬਾਰੇ ਨਵਾਂ ਗਿਆਨ ਪ੍ਰਦਾਨ ਕਰਦੀ ਰਹੇਗੀ। ਤੁਸੀਂ ਕੀ ਸੋਚਦੇ ਹੋ ਕਿ ਇਹ ਨਵੇਂ ਰੇਡੀਏਸ਼ਨ ਬੈਲਟ ਭਵਿੱਖ ਵਿੱਚ ਵਾਪਸ ਬਣ ਸਕਦੇ ਹਨ? ਆਪਣੇ ਵਿਚਾਰ ਹੇਠਾਂ ਕਮੈਂਟ ਵਿੱਚ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਨਾਲ ਨਾਲ ਸਾਡੇ ਪੇਜ ਨੂੰ ਫੋਲੋ ਵੀ ਕਰ ਲਓ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।